ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਆਮ ਦਿਨ ਵਿੱਚ ਲੱਖ ਡੇਢ ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ ਚਾਰ ਪੰਜ ਲੱਖ ਬੰਦਾ ਸੀਸ ਝੁਕਾਉਂਦਾ ਤੇ ਬਾਰਾਂ ਵਜੇ ਚੁਪਹਿਰਾ ਆਰੰਭ ਹੁੰਦਾ। ਸੰਗਤਾਂ ਦਸ ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ ਚ ਬਾਰਾਂ ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ ਤੇ ਫਿਰ ਸੁਖਮਨੀ ਸਾਹਿਬ ਦਾ। ਚਾਰ ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ ਤੇ ਖੁਦ ਪੁੱਛੋ, ਜਿਹੜੇ ਚੁਪਹਿਰਾ ਕੱਟ ਰਹੇ ਨਾ ਪੁੱਛੋ। ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਹੈ, ਸਿੱਖ ਦੀ ਝੋਲੀ ਭਰਨੀ ਇੱਕ ਪਾਸੇ, ਸਿੱਖ ਨੂੰ ਹਜ਼ਾਰਾਂ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ।